ਇਹ ਬਾਈ ਕਹਿੰਦਾ ਸਿਰਫ ਗਿਆਰਾਂ ਹਜ਼ਾਰ ਦੀ ਦੇ ਦੇਣੀ ਆ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਦੁੱਗਾ, ਤਹਿਸੀਲ ਤੇ ਜ਼ਿਲ੍ਹਾ ਬਾਈ ਹੋਰਾਂ ਦਾ ਹੈਗਾ ਸੱਜਣੋ ਸੰਗਰੂਰ। ਇੱਕ ਤਾਂ ਆਹ ਕੱਟਾ ਦਿਖਾ ਦਾਂਗੇ, ਇਹ ਮੇਰਾ ਖਿਆਲ ਆ ਹੈਗਾ ਸਿਕੰਦਰ ਦਾ, ਤੇ ਇੱਕ ਤੁਹਾਨੂੰ ਆ ਬੂਰਾ ਕੱਟਾ ਦਿਖਾ ਦਾਂਗੇ ਦੰਦਾਂ 'ਚ ਖੀਰਾ, ਤੇ ਇੱਕ ਦਿਖਾ ਦਾਂਗੇ ਆਹ ਕੱਟੀ ਆ ਇਧਰਲੇ ਬੰਨੇ, ਇਹਦੀ ਮਦਰ ਨਾਲ ਹੀ ਖੜੀ ਆ। ਬੂਰੇ ਦੀ ਮਦਰ ਬਾਈ ਕਹਿੰਦਾ ਸੇਲ ਕਰਤੀ, ਪੰਦਰਾਂ ਪਲੱਸ ਇਹ ਚੱਲਦੀ ਸੀ। ਤੇ ਬਾਕੀ ਜਿਹੜੇ ਆ ਸਾਈਡਾਂ ਵਾਲੇ ਨੇ ਦੋ ਬੱਚੇ, ਇਹਨਾਂ ਦੀਆਂ ਮਾਵਾਂ ਬਾਈ ਕੋਲ ਹੀ ਖੜੀਆਂ ਨੇ, ਨਾਲ ਉਹ ਵੀ ਦਿਖਾ ਦੂੰਗਾ। ਤੇ ਦੁੱਧ ਦਾ ਰਿਕਾਰਡ ਵੀ ਚੰਗਾ। ਤੇ ਮੇਨ ਗੱਲ ਆ ਜਿਹੜੀ ਸੱਜਣੋ, ਇਹ ਘਰੇਲੂ ਪਰਿਵਾਰ 'ਚ ਖੜੇ ਨੇ ਪਸ਼ੂ, ਕਿਸੇ ਵਪਾਰੀ ਕੋਲੇ ਨਹੀਂ ਹੈਗੇ। ਸਾਂਭ ਸੰਭਾਲ ਬਾਈ ਦੀ ਬਾਹਲੀ ਟੌਪ ਆ, ਉਹ ਸਾਨੂੰ ਪਸ਼ੂ ਦੇਖ ਕੇ ਦੱਸਦੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ। ਜਿਹੜਾ ਰੇਟ ਆ, ਰੇਟ ਬਾਈ ਤੋਂ ਮੈਂ ਬਿਲਕੁਲ ਫਿਕਸ ਜਿਹਾ ਕਰਾ ਕੇ ਜਾਊਂਗਾ, ਉਹਦੇ 'ਚ ਜ਼ਿਆਦਾ ਕਮੀ ਵਾਲੀ ਗੱਲ ਨਹੀਂ ਹੋਊਗੀ, ਕੋਈ ਉੱਨੀ ਵੀਹ ਵਾਲਾ ਬੱਟਾ ਹੀ ਹੋਊਗਾ। ਤੇ ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛ ਲੈਂਦੇ ਆ। ਆਜੋ ਜੀ।
ਹਾਂਜੀ, ਬਸ ਜੀ ਠੀਕ ਠਾਕ, ਹਾਂਜੀ ਹਾਂ।
ਹੋਰ ਕੀ ਹਾਲ ਆ ਜੀ? ਚੜ੍ਹਦੀ ਕਲਾ ਜੀ। ਨਾਮ ਤੇ ਫੋਨ ਨੰਬਰ ਬੋਲ ਦਿਓ ਜੀ।
ਨਾਮ ਅਜੈਬ ਸਿੰਘ, ਪਿੰਡ ਦੁੱਗਾ, ਜ਼ਿਲ੍ਹਾ ਸੰਗਰੂਰ,
ਤੇ ਜ਼ਿਲ੍ਹਾ ਤਹਿਸੀਲ ਵੀ ਸੰਗਰੂਰ ਬਾਈ?
ਹਾਂ ਤਹਿਸੀਲ ਵੀ ਸੰਗਰੂਰ। ਹਾਂਜੀ ਹਾਂਜੀ।
ਠੀਕ ਆ ਗੱਲ। ਤੇ ਮੇਰਾ ਖਿਆਲ ਆਰਮੀ ਚੋਂ ਆਪਾਂ ਰਿਟਾਇਰ ਹੋ ਗਏ।
ਮੈਂ ਸੀ ਆਰ ਪੀ ਐਫ ਦੇ ਵਿੱਚ ਰਿਟਾਇਰਮੈਂਟ ਆ।
ਠੀਕ ਹੈ ਜੀ, ਠੀਕ ਹੈ ਗੱਲ।
ਹਾਂਜੀ, ਤੇ ਮੈਂ ਚੌਵੀ ਪੱਚੀ ਸਾਲ ਸਰਵਿਸ ਕਰਕੇ ਆਇਆ ਸੀ, ਸੋਲਾਂ 'ਚ ਆਇਆ ਸੀ ਮੈਂ।
ਠੀਕ ਹੈ ਜੀ।
ਹਾਂਜੀ
ਤੇ ਪਸ਼ੂਆਂ ਦਾ ਇੱਕ ਗੱਲ ਤੁਹਾਨੂੰ ਦੱਸ ਦੇਣਾ ਕਰੀਏ, ਇੱਧਰ ਕੈਮਰਾ ਘੁਮਾ ਦੇ। ਪਸ਼ੂਆਂ ਦਾ ਬਾਈ ਨੂੰ ਹੈਗਾ ਸ਼ੌਂਕ ਬਾਹਲੀ ਸ਼ਿੱਦਤ ਨਾਲ, ਚੰਗੇ ਤੋਂ ਚੰਗੇ ਜਾਨਵਰ ਰੱਖਦਾ। ਬਾਈ ਕਹਿੰਦਾ ਵੀਡੀਓ ਕਰਕੇ ਅੱਜ ਅੰਦਰ ਖੜੇ ਆ ਵੀ ਦਿਨੇ ਇਹਨਾਂ ਦਾ ਸਿਸਟਮ ਕੱਚੇ ਵਾਲੇ ਬੰਨੇ ਹੁੰਦਾ ਤੇ ਸ਼ਾਮ ਨੂੰ ਹੁੰਦਾ ਇੱਥੇ। ਪਸ਼ੂ ਸਾਰੀ ਟੌਪ ਦੇ ਨੇ ਬਾਈ ਦੇ, ਜਿੰਨੇ ਵੀ ਤੁਹਾਨੂੰ ਦਿਖਾਊਂਗਾ।
ਹਾਂਜੀ ਹਾਂ, ਕੱਚਾ ਉਹ ਸਾਹਮਣੇ ਆਪਣੇ ਕੋਲ ਕੱਚਾ ਹੈਗਾ, ਉਹ ਜਿੱਥੇ ਡੇਕ ਆ ਗਈ ਉੱਥੇ।
ਠੀਕ ਹੈ ਜੀ। ਸ਼ੁਰੂਆਤ ਫਿਰ ਕੱਟੀ ਤੋਂ ਕਰ ਲਈਏ।
ਹਾਂਜੀ ਹਾਂਜੀ
ਗਹਿਰੀ ਮਾਰ ਕੈਮਰਾ ਇਹ ਤੇ ਥੋੜਾ ਜਿਹਾ ਡਰਦੀ ਜ਼ਿਆਦੇ ਆ ਵੀ ਤੁਹਾਨੂੰ ਇਹ ਮੈਂ ਖੜੀਏ ਦਿਖਾ ਦੂੰਗਾ ਕੱਟੀ, ਪਰ ਕੱਟੀ ਸੱਜਣੋ ਬਹੁਤ ਕਮਾਲ ਦੀ ਆ। ਥਣ ਇਹਦੇ ਸਿੰਗਲ ਚਾਰ ਹੀ ਨੇ ਬਾਈ।
ਹਾਂਜੀ ਹਾਂ, ਆ ਸੀ ਮਾਂ ਇਹਦੀ ਆ ਗਈ।
ਤੇ ਇਹਦੀ ਮਾਂ ਕਿਹੜੀ ਆ ਬਾਈ? ਨਾਲ ਵਾਲੀ। ਠੀਕ ਹੈ ਜੀ। ਕਿੰਨਾ ਕੁ ਦੁੱਧ ਪਾ ਦਿੰਦੀ ਆ ਇਹ?
ਇਹ ਆਪਣੇ ਪੰਦਰਾਂ ਲੀਟਰ ਦੁੱਧ ਬਾਈ ਚੋਇਆ ਇਹਦੇ ਥੱਲੋਂ।
ਪੰਦਰਾਂ ਕਿੱਲੋ।
ਹਾਂਜੀ ਹਾਂ, ਇਹਦੇ ਥੱਲੋਂ ਚੋਇਆ ਗਾ।
ਕਿੰਨਾ ਕੁ ਲੰਬਾ ਟਾਈਮ ਦੁੱਧ ਦੇ ਦਿੰਦੇ ਗੱਭਣ ਹੋਣ ਤੋਂ ਬਾਅਦ?
ਇਹ ਹੁਣ ਹੁਣ ਇਹਨੂੰ ਮਤਲਬ ਤਿੰਨ ਚਾਰ ਕੁ ਦਿਨ ਹੋਏ ਨੇ ਛੱਡੀ ਨੂੰ।
ਕਿੰਨੇ ਟਾਈਮ ਦੀ ਗੱਭਣ ਹੋਣੀ ਇਹ?
ਇਹ ਹੁਣ ਅੱਠ ਮਹੀਨਿਆਂ ਦੀ ਗੱਭਣ ਆ ਬਾਈ,
ਠੀਕ ਆ। ਐ ਮੰਨ ਲਓ ਵੀ ਦੁੱਧ ਲੰਬਾ ਟਾਈਮ ਹੀ ਦਿੰਦੀ ਆ, ਵੀ ਛੱਡਣੀ ਪੈਂਦੀ ਆ ਦੋ ਮਹੀਨੇ ਪਹਿਲਾਂ ਜਾ ਕੇ।
ਲੰਮਾ ਟਾਈਮ। ਹਾਂ ਹਾਂਜੀ ਹਾਂ ਹਾਂਜੀ ਹਾਂ। ਹੁਣ ਦੇ ਇਹ ਸਰਕਾਰੀ ਸੀਮਨ ਦੀ, ਸੀਮਨ ਦਾ ਹੋਆ ਜੀ ਆਪਣੇ।
ਇਹ ਕੱਟੀ ਕਿਹੜੇ ਟੀਕੇ ਦੀ ਆ ਬਾਈ? ਸਰਕਾਰੀ ਦੀ।
ਹਾਂਜੀ ਹਾਂ, ਸਰਕਾਰੀ ਸੀਮਨ।
ਠੀਕ ਆ ਗੱਲ।
ਹਾਂਜੀ,
ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ ਕੱਟੀ ਦੇ?
ਪੈਸੇ ਲੈਣ ਦੇਣ ਜੀ ਇਹਦੇ ਮਤਲਬ ਇਹ ਸੀ ਗਿਆਰਾਂ ਹਜ਼ਾਰ ਦੀ ਛੱਡਣੀ ਛੱਡਣੀ ਫਿਕਸ ਬਿਲਕੁਲ।
ਫਿਕਸ ਜਮੀ, ਉਹ 'ਚ ਛੋਟ ਮਰਜ਼ੀ ਦੀ ਆ।
ਹਾਂ ਜੀ, ਉਹ ਤਾਂ ਛੋਟਾ ਅਗਲੇ ਨੂੰ ਮਾਨਤਾ ਨਾ ਜੀ, ਜਿਵੇਂ ਵੀ ਮਤਲਬ ਥੋੜਾ ਬਹੁਤਾ ਉਹਨੇ ਮਾਨਤਾਨ ਕਰ ਦਈਏ।
ਠੀਕ ਹੈ ਜੀ, ਠੀਕ ਹੈ ਗੱਲ। ਆ ਰੇਟ ਸੱਜਣੋ ਜਿਵੇਂ ਤੁਹਾਨੂੰ ਮੈਂ ਸ਼ੁਰੂ 'ਚ ਹੀ ਦੱਸਿਆ ਕਿ ਬਾਈ ਕਹਿੰਦਾ ਬਿਲਕੁਲ ਫਿਕਸ ਹੀ ਕਰਨਾ, ਵੀ ਜਿੰਨੇ ਦਾ ਪਸ਼ੂ ਵੇਚਣਾ ਓਨੇ ਪੈਸੇ ਹੀ ਦੱਸਣੇ ਆ, ਉੱਤੇ ਧਰ ਕੇ ਨਹੀਂ ਦੱਸਣਾ ਪੈਸਾ ਕੋਈ ਵੀ।
ਹਾਂਜੀ, ਨਾ ਜੀ ਨਾ ਉੱਤੇ। ਹਾਂ, ਉਮਰ ਐਂ ਸਮਝ ਲਓ ਜੀ, ਹੁਣ ਇਹਨੂੰ ਦਸੰਬਰ ਸਤਾਰਾਂ ਤਰੀਕ ਦੀ ਮੱਝ ਸੂਈ ਹੋਈ ਆ।
ਉਮਰ ਕਿੰਨੀ ਕਾ ਬਾਈ ਦੀ? ਠੀਕ ਹੈ ਜੀ,
ਹੁਣ ਲਾ ਲਓ ਹਿਸਾਬ, ਅੱਠ ਮਹੀਨਿਆਂ ਦੀ ਕੱਟੀ ਹੈ, ਅੱਠਾਂ ਮਹੀਨਿਆਂ ਦੀ।
ਅੱਠਾਂ ਦੀ ਆ ਹਜੇ। ਲੱਗਦੀ ਆਇਆ ਗੈਰੀ ਜਿਵੇਂ ਸਾਲ ਦੀ ਹੁੰਦੀ ਆ ਨਾ, ਸਾਂਭ ਸੂਮ ਬਾਈ ਦੀ ਟੌਪ ਦੀ ਆ।
ਹਾਂਜੀ ਹਾਂ ਹਾਂ, ਪਤਾ ਜੀ ਸਵੇਰੇ ਅਸੀਂ ਇੱਥੋਂ ਆਵਾਜ਼ ਮਾਰਦੀ ਆ, ਰੋਟੀਆਂ ਅਸੀਂ ਅੰਦਰੋਂ ਲੈ ਕੇ ਆਉਂਦੇ ਆ।
ਠੀਕ ਹੈ ਜੀ।
ਤੜਕੇ।
ਇਹ ਬਾਈ ਕਹਿੰਦਾ ਸਿਰਫ ਗਿਆਰਾਂ ਹਜ਼ਾਰ ਦੀ ਦੇ ਦੇਣੀ ਆ। ਤੇ ਹੁਣ ਗੈਰੀ ਮਾਰਦੇ ਕੈਮਰਾ ਆ ਕੱਟੇ ਤੇ ਓਏ, ਸਾਂਭ ਸੂਮ ਇਹਦੀ ਵੀ ਬਾਹਲੀ ਕਰੀ ਹੋਇਆ ਬਾਈ ਨੇ। ਇਹ ਆ ਗਿਆ ਬੂਰੇ ਕਲਰ 'ਚ।
ਹਾਂਜੀ ਹਾਂ, ਬੂਰੇ ਬਿਲਕੁਲ ਜੀ, ਨਾ ਮਾਰਦਾ ਕੁਛ ਵੀ ਨਹੀਂ ਹੈਗਾ, ਨਾ ਕਿਸੇ ਨੂੰ, ਚਾਹੇ ਜਵਾਕ ਖੋਲੇ, ਕਿਸੇ ਨੂੰ ਕੁਛ ਨਹੀਂ ਕਹਿੰਦਾ ਹੈਗਾ।
ਸੁਭਾਅ ਦਾ ਕਿਵੇਂ ਬਾਈ ਇਹ? ਠੀਕ ਹੈ, ਨੱਥ ਵੀ ਨਹੀਂ ਮਾਰੀ ਇਹਦੇ ਤਾਂ ਜੀ ਆਪਾਂ।
ਨਾ ਜੀ, ਕੁਛ ਨਹੀਂ ਮਾਰਿਆ ਹੈਗਾ। ਅਸੀਂ ਉਹਨੂੰ ਆਈ ਆਈ ਇਹਦੀ ਪਿਛਲੇ ਮਹੀਨੇ ਜੁਲਾਈ ਉੱਨੀ ਤਰੀਕ ਨੂੰ ਦੋ ਸਾਲ ਦਾ ਹੋ ਗਿਆ ਸੀਗਾ।
ਕਿੰਨੀ ਉਮਰ ਆ ਬਾਈ ਇਹਦੀ? ਪੂਰਿਆਂ ਦਾ ਖੀਰਾ ਹੋਵੇ ਅਜੇ ਦਾ ਖੀਰਾ ਹੀ ਆ ਫਿਰ।
ਪੂਰਿਆਂ ਦਾ, ਪੂਰੇ ਦੋ ਸਾਲ ਦਾ। ਹਾਂਜੀ ਬਿਲਕੁਲ ਖੀਰਾ ਗਾ।
ਇਹਦੀ ਮਾਂ ਦੁੱਧ ਕਿੰਨਾ ਕਰਿਆ ਬਾਈ?
ਇਹਦੇ ਇਹਦੀ ਮਾਂ ਥੱਲੇ ਆਪਣੇ ਕੋਲੇ ਤੀਜੇ ਤੀਜੇ ਸੂਏ ਸੀ, ਆਪਣੇ ਕੋਲੇ ਚੌਦਾਂ ਪੰਦਰਾਂ ਲੀਟਰ ਦੁੱਧ ਆਪਣੇ ਕੋਲੇ ਕੱਢਿਆ ਉਹਨੇ।
ਠੀਕ ਹੈ ਗੱਲ, ਤੁਰ ਪੂਗਾ ਇਹ?
ਹਾਂਜੀ ਹਾਂਜੀ ਹਾਂ, ਤੁਰਪੂ ਚੱਲ ਪੁੱਤ।
ਤੋਰ ਖੋਲ ਕੇ ਫਿਰ। ਇਹ ਆ ਗਿਆ ਦੋਆਂ ਕੁ ਸਾਲਾਂ ਦਾ, ਜਿਹੜੀ ਤਰੀਕ ਬਾਈ ਨੇ ਦੱਸਿਆ ਉਹ ਤਰੀਕ ਨੂੰ ਦੋਆਂ ਸਾਲਾਂ ਦਾ ਹੋ ਗਿਆ ਪੂਰਿਆਂ ਦਾ। ਸੁਭਾਅ ਦਾ ਬਾਈ ਕਹਿੰਦਾ ਇੰਨਾ ਕੁ ਠੰਡਾ ਵੀ ਇਹਦਾ ਗਾਵਾਂ ਵਾਲਾ ਸਿਸਟਮ ਹੀ ਆ।
ਹਾਂਜੀ ਹਾਂ, ਠੰਡਾ ਇਹਦਾ ਬਹੁਤ। ਆ ਜਾ ਪੁੱਤ,
ਤੋਰ ਦੇ ਤੋਰ ਦੇ ਐ ਨੂੰ ਤੋਰ ਦੇ ਬਾਈ ਮਾੜਾ ਜਿਹਾ। ਤੇ ਸਾਮਿਆ ਸੂਮਿਆ ਬਾਈ ਦਾ ਬਾਲਾ ਹੋਇਆ ਜੇ ਗੱਲ ਕਰ ਲਈਏ ਹਰੇਕ ਪੱਖ ਤੋਂ।
ਆ ਜਾ ਆ ਜਾ,
ਤੇ ਇਹਦੀ ਮਾਂ ਦਾ ਦੁੱਧ ਜਿਵੇਂ ਬਾਈ ਨੇ ਦੱਸਿਆ ਉਹ ਬਾਈ ਕਹਿੰਦਾ ਹੈਗਾ ਚੌਦਾਂ ਪੰਦਰਾਂ ਕਿਲੋ ਦਾ।
ਮੋਟਰਸਾਈਕਲ ਆਉਂਦਾ।
ਇੱਧਰਲੇ ਬੰਨੀ ਤੋਰ ਦੇ ਬਾਈ ਇਹ,
ਆ ਜਾ ਪੁੱਤ, ਆ ਜਾ ਆ ਜਾ ਆ ਜਾ, ਓਏ ਆ ਜਾ, ਉਰੇ ਆ।
ਇੱਥੋਂ ਦਿਖਾ ਦੇ ਗੈਰੀ ਕਮਾਲਾ ਬਾਈ, ਇੱਥੋਂ ਮੋੜ ਲਾ ਬਸ ਇੱਧਰਲੇ ਬੰਨੇ। ਤਕਰੀਬਨ ਤਕਰੀਬਨ ਦੰਦਾਂ 'ਚ ਆ ਗਿਆ ਖੀਰਾ। ਇਹਦਾ ਫਾਦਰ ਕਿਹੜਾ ਬਾਈ? ਫਾਦਰ ਸਾਈਡ ਕਿਹੜੀ ਆ? ਲੈ ਚਲੋ ਅੰਦਰ। ਇਹ ਇੱਥੋਂ ਇੱਥੋਂ ਦਿਖਾ ਦੀ ਗੈਰੀ, ਐਨ ਟਕਾ ਕੇ ਜੇ ਬਣਾ ਦੀ ਵੀਡੀਓ ਸਮਾਰ ਕੇ। ਬਾਡੀ ਬੂਡੀ ਵਾਲੇ ਮਾਮਲੇ 'ਚ ਬੜਾ ਲਾਜਵਾਬ ਆ ਕੱਟਾ। ਇੱਕ ਬੂਰੇ ਤੁਹਾਨੂੰ ਪਤਾ ਮਾਰਕੀਟ 'ਚ ਮਿਲਦੇ ਵੀ ਕਾਫੀ ਘੱਟ ਨੇ। ਮਜ਼ਬੂਤ ਫੁੱਲ ਆ ਗਿਆ ਹਰੇਕ ਪੱਖ ਤੋਂ, ਲੈਗ ਸਕੋਰ ਵਾਲੇ ਪੱਖ ਤੋਂ ਤੇ ਬਾਡੀ ਵਾਲੇ ਪੱਖ ਤੋਂ, ਤੇ ਕੱਦ ਵੀ ਸੋਹਣਾ ਕਰੂਗਾ। ਨੀਲੀ ਵਾਲੇ ਢਾਂਚੇ 'ਚ ਢੁਕਦਾ ਇਹ।
ਹਾਂਜੀ ਹਾਂ, ਨੀਲੀ ਚ। ਹਾਂਜੀ ਹਾਂਜੀ ਹਾਂ, ਬੂਰਾ ਸੀ ਬਿਲਕੁਲ।
ਆ ਫਾਦਰ ਇਹਦਾ ਬੂਰਾ ਹੀ ਸੀ ਬਾਈ? ਠੀਕ ਹੈ ਗੱਲ। ਤੇ ਉੱਤੇ ਦਾ ਵੀ ਸਟੇਟ ਆ ਤੇ ਸੁਭਾਅ ਦਾ ਠੰਡਾ।
ਹਾਂਜੀ,
ਸਿੰਗ ਜਿਵੇਂ ਤੁਹਾਨੂੰ ਮੈਂ ਦੱਸਦਾ ਵੀ ਪਿਓਰ ਨੀਲੀ ਦਾ ਹੁੰਦਾ ਨਾ, ਜਿਹੜੀ ਪੁਰਾਣੀ ਬਲੱਡ ਲਾਈਨ ਕਹਿ ਲੈਣੇ, ਉਦਾਂ ਦਾ ਸਿੰਗ ਰੱਖੂ। ਸਿੰਗ ਕਰ ਜੂਗਾ ਗੋਲ, ਕਿਉਂਕਿ ਉਮਰ ਕੱਟੇ ਦੀ ਛੋਟੀ ਆ। ਮੇਨ ਗੱਲ ਸਭ ਤੋਂ ਇਹਦੇ ਸੁਭਾਅ ਦੀ ਆ ਬਾਈ, ਛੱਡਣ ਤਾਂ ਨਹੀਂ ਲੱਗਿਆ ਜੀ?
ਨਾ ਜੀ, ਨਹੀਂ ਛੱਡਣ ਲੱਗੇ ਨਾ ਜੀ,
ਠੀਕ ਹੈ ਗੱਲ। ਆ ਗਿਆ ਤਕਰੀਬਨ ਦੋਆਂ ਮਹੀਨਿਆਂ ਤੋਂ, ਦੋਆਂ ਸਾਲਾਂ ਤੋਂ ਥੋੜੇ ਜਿਹੇ ਇੱਕ ਦੋ ਮਹੀਨੇ ਉੱਪਰ ਹੋਊ।
ਬਸ ਇੱਕ ਮਹੀਨਾ ਜੀ, ਇੱਕ ਮਹੀਨਾ। ਅੱਜ ਅੱਜ ਬਾਈ ਤਰੀਕ ਆ ਬਾਈ, ਇੱਕ ਮਹੀਨਾ ਉੱਤੇ ਹੋਇਆ।
ਇੱਕ ਮਹੀਨਾ, ਇੱਕ ਮਹੀਨਾ ਉੱਤੇ ਆ। ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ ਬੂਰੇ ਦੇ?
ਬਿਲਕੁਲ ਜੀ, ਹਾਂ ਮਹੀਨਾ। ਇਹਦੇ ਇਹਦੇ ਹੁਣ ਆਪਾਂ ਜੀ ਦੇਖ ਮੁੱਲ ਤਾਂ ਜਿਵੇਂ ਮਰਜ਼ੀ ਕਰਾਈ ਜਾਓ, ਤੇ ਅੱਸੀ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਪਰ ਇਹ ਆਪਾਂ ਨੇ ਦੇਖ ਸੱਤਰ ਹਜ਼ਾਰ ਦਾ ਹਾਂ ਨਾ ਹੀ ਆ, ਦੇਖ ਫਿਕਸ ਹੀ ਆ ਜੀ।
ਠੀਕ ਹੈ ਜੀ, ਫਿਕਸ ਜਮੀ। ਠੀਕ ਹੈ ਗੱਲ।
ਹਾਂਜੀ ਹਾਂ,
ਇਹ ਬਾਈ ਕਹਿੰਦਾ ਫਿਕਸ ਜਾਂ ਸੱਤਰ ਦਾ ਦੇ ਦਾਂਗੇ। ਤੇ ਹੁਣ ਗਹਿਰੀ ਮਾਰਦੇ ਨਾਲ ਵਾਲੇ ਕੱਟੇ ਤੇ, ਇਹ ਕੱਦ ਬਾਲਾ ਜ਼ਿਆਦੇ ਕਰੂਗਾ, ਇਹ ਰਿਕਾਰਡ ਤੋੜ ਦੂਗਾ ਸਾਰੇ ਕੱਦ ਕਰਨ ਵਾਲੇ। ਇਹਦੀ ਉਮਰ ਕਿੰਨੀ ਕਾ ਬਾਈ?
ਇਹਦੇ ਇੱਕ ਸਾਲ ਦੀ ਉਮਰ ਆ ਜੀ।
ਸਿਰਫ ਇਹਦੇ ਨੇੜ ਤੇੜ ਹੀ ਲੱਗ ਰਿਹਾ ਹਨਾ, ਬੂਰੇ ਦੇ ਬਰਾਬਰ ਜੇ ਜਾਣ ਵਾਲਾ ਹੋ ਰਿਹਾ।
ਬਿਲਕੁਲ ਜੀ। ਹਾਂਜੀ ਹਾਂ ਹਾਂ ਜੀ, ਬਿਲਕੁਲ ਜੀ, ਬਿਲਕੁਲ ਹਾਂ।
ਕਿਹੜੇ ਦਾ ਇਹ ਆਪ?
ਇਹ ਆ ਬਣੀ ਇਹ ਕੋਹਨੂਰ ਦਾ ਜੀ।
ਕੋਹੀਨੂਰ ਦਾ।
ਹਾਂ ਜੀ ਹਾਂ, ਕੋਹਨੂਰ ਦਾ ਕੱਟਾ।
ਠੀਕ ਹੈ ਗੱਲ। ਹਾਂ, ਮੈਂ ਤੁਹਾਨੂੰ ਸਟਾਰਟਿੰਗ 'ਚ ਸਿਕੰਦਰ ਕਹਿਤਾ ਸੀ, ਇਹ ਕੋਹੀਨੂਰ ਦਾ, ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ।
ਹਾਂਜੀ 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 ਹਾਂ, ਮਦਰ ਹੈਗੀ ਆ ਜੀ, ਉਹ ਝੋਟੀ ਖੜੀ ਆ ਆਪਣੇ ਕੋਲੇ।
ਇਹਦੀ ਮਾਦਰ ਹੈਗੀ ਆਪਣੇ ਕੋਲੇ? ਆ ਦਿਖਾ ਗਰੀ ਇਹਦੀ ਮਾਦਰ, ਦੂਜਾ ਸੂਆ ਸੂਣ ਵਾਲੀ ਆ, ਤਿਆਰੀ 'ਚ ਹੀ ਲੱਗਦਾ ਕੰਮ ਉਹਦਾ।
ਹਾਂਜੀ
ਤੇ ਆ ਆ ਝੋਟੀ ਆ ਗਈ ਘਰੀ ਬਾਈ ਉਰਲੇ ਬੰਨੇ ਆ। ਲੇਵਾ ਲੂਵਾ ਦਿਖਾ ਗਰੀ ਇਹਦਾ ਝੋਟੀ ਦਾ, ਤੇ ਇੱਥੋਂ ਦਿਖਾ ਲੇਵਾ ਕਿੱਡਾ ਕਮਾਲ ਦਾ ਬਣਾਇਆ। ਭਲ ਭੁਲ ਜੀ ਪਾ ਗਈ ਥੋੜੀ ਹੈ ਨਾ। ਪੂਛ ਫੜੀ ਬਾਈ ਮਾੜੀ, ਪੂਛ ਫੜੀ ਇੱਧਰਲੇ ਬੰਨੇ, ਤੇ ਇੱਥੋਂ ਦਿਖਾ ਦੇ।
ਹਾਂਜੀ ਹਾਂ ਹਾਂਜੀ
ਇਹ ਉਹਦੀ ਆਪਣੇ ਕੋਹੀਨੂਰ ਵਾਲੀ ਦੀ।
ਹਾਂਜੀ ਹਾਂ, ਕੋ ਕੋਹਨੂਰ ਦੇ ਉਹਦੀ ਉਹਦੀ ਮਾਂ ਜੀ ਇਹ।
ਇਹਨੇ ਕਿੰਨਾ ਕੁ ਦੁੱਧ ਕੱਢਿਆ ਬਾਈ?
ਇਹ ਹੁਣ ਦੂਜੇ ਸੂਏ ਆਪਣੇ ਕੋਲੇ ਸੂ ਗਈ ਜੀ, ਇਹਨੇ ਗਿਆਰਾਂ ਲੀਟਰ ਪਹਿਲਾਂ ਨੇ ਦੁੱਧ ਆਪਣੇ ਕੋਲ ਕੱਢਿਆ ਜੀ।
ਠੀਕ ਹੈ ਜੀ, ਗਿਆਰਾਂ ਲੀਟਰ ਪਹਿਲਾਂ ਨੇ ਦਿੱਤਾ, ਇਸ ਵਾਰੀ ਦੇ ਸਕਦੀ ਆ ਤੇਰਾਂ ਚੌਦਾਂ ਹਨਾ, ਜਿਹੜੇ ਹਿਸਾਬ ਨਾਲ ਇਹਦੀ ਸਾਮਾਂ ਤੇ ਤਿਆਰੀ ਤੂਰੀ ਆ ਝੋਟੀ ਦੀ।
ਹਾਂਜੀ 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 ਹਾਂ, ਤੇਰਾਂ ਚੌਦਾਂ ਲੀਟਰ ਆਏਗੀ। ਹਾਂਜੀ,
ਆ ਜਾ ਗਰੀ ਹੁਣ ਲਿਆ ਕੱਟੇ ਤੇ, ਕਿਉਂਕਿ ਮਾਦਰ ਤੁਹਾਨੂੰ ਮੈਂ ਨਾਲ ਦਿਖਾਤੀ ਤੇ ਫਾਦਰ ਦਾ ਰਿਕਾਰਡ ਵੀ ਬਾਈ ਨੇ ਦੱਸਤਾ। ਲੈ ਇਹਨੂੰ ਕੱਟੇ ਨੂੰ ਬਾਈ ਚਾਹੇ ਇੱਥੇ ਹੀ ਘੁਮਾ ਦੇ, ਅੰਦਰਲੇ ਬੰਨੇ ਘੁਮਾ ਦੇ।
ਇਹਨੂੰ ਘੁਮਾ ਦੇਣਾ। ਆ ਜਾ ਪੁੱਤ ਓਏ।
ਇਹ ਪੂਰੇ ਇੱਕ ਸਾਲ ਦਾ ਬਾਈ?
ਇੱਕ ਸਾਲ ਦਾ ਜੀ, ਹਾਂ ਬਿਲਕੁਲ।
ਠੀਕ ਹੈ ਜੀ, ਇਹ ਆ ਗਿਆ ਪੂਰੇ ਇੱਕ ਸਾਲ ਦਾ। ਤੇ ਇਹਦੇ ਬਾਈ ਆਪਾਂ ਪੈਸੇ ਕਿੰਨੇ ਕੁ ਲਵਾਂਗੇ ਕੱਟੇ ਦੇ ਫਿਰ? ਇਹਦੇ ਇਹਦੇ ਕਿੰਨੇ ਕੁ ਪੈਸੇ ਲੈ ਲਾਂਗੇ ਬਾਈ?
ਇਹਦੇ ਪੈਸੇ ਦਾ ਬਾਈ ਜਿਵੇਂ ਮਰਜ਼ੀ ਕਰਾ ਲਓ ਮੁੱਲ ਤਾਂ ਹਨਾ, ਵੀ ਆਪਾਂ ਇਹ ਦੇਖ ਤੀਹ ਹਜ਼ਾਰ ਦੀ ਆਪਣੇ ਕੋਲੇ ਦੇਖ ਹਾਂ ਨਾ ਹੀ ਆ ਦੇਖ ਫਿਕਸ ਆ।
ਠੀਕ ਹੈ ਜੀ, ਫਿਕਸ ਹੀ ਨੇ ਮੁੱਲ ਜਮੀ।
ਹਾਂ ਬਾਈ ਬਸ ਠੰਡਾ ਜੀ ਉਹ ਉਹ ਤਾਂ ਬਚਾ।
ਠੀਕ ਹੈ। ਹਾਂ, ਇਹਦੀ ਉਮਰ ਹੈਗੀ ਸੱਜਣੋਂ ਇੱਕ ਸਾਲ ਤੇ ਆਪ ਆ ਗਿਆ ਇਹ ਫਾਦਰ ਸਾਈਡ ਕੋਹੀਨੂਰ ਦਾ ਬਾਈ ਆ, ਕੋਹੀਨੂਰ ਦਾ।
ਹਾਂਜੀ ਹਾਂ, ਇੱਕ ਸਾਲ ਦੀ ਕੋਹਨੂਰ ਦਾ। ਹਾਂਜੀ
ਤੇ ਲੰਬਾ ਲੰਬਾ ਬਹੁਤ ਆ ਕੱਟਾ ਤੇ ਸ਼ਕੀਨ ਫੁੱਲ ਬਣੂ ਤੇ ਕੱਦ ਪੂਰਾ ਵੱਡਾ ਹੀ ਕਰੂਗਾ। ਇਹ ਇੱਥੇ ਇੱਥੇ ਖੜਾ ਲਾ ਬਾਈ ਮਾੜਾ ਜਿਹਾ, ਇਹ ਇੱਥੋਂ ਇੱਥੋਂ ਦਿਖਾ ਗਰੀ ਖੜਨੀ ਖੁੜਨੀ ਇਹਦੀ ਓਏ। ਜਿਵੇਂ ਮੇਲਿਆਂ ਤੇ ਨਹੀਂ ਖੜਦੇ ਹੁੰਦੇ ਪਸ਼ੂ, ਉਦਾਂ ਦੀ ਖੜਨੀ ਆ ਕੱਟੇ ਦੀ, ਜਿਵੇਂ ਮੇਲਿਆਂ 'ਚ ਵੱਡੇ ਝੋਟੇ ਖੜਦੇ ਹੁੰਦੇ ਨੇ। ਖੜਨੀ ਖੁੜਨੀ ਦਾ ਬਹੁਤ ਪੱਧਰਾ ਤੇ ਬਾਕੀ ਉਦਾਂ ਵੀ ਪੱਧਰਾ ਆ ਗਿਆ ਹਰੇਕ ਪੱਖ ਤੋਂ। ਲੰਬਾ ਲੰਬਾ ਟੈਸਟੀਕਲ ਵਾਲੇ ਪੱਖ ਤੋਂ ਲਾ ਲਈਏ ਤੇ ਬਾਕੀ ਨਸਲ ਨੁਸਲ ਕੱਟੇ 'ਚ ਪੂਰੀ ਫੁੱਲ ਆ ਗਈ।
ਹਾਂਜੀ,
ਮਾਦਰ ਵੀ ਇਹਦੀ ਦਿਖਾਤੀ ਤੁਹਾਨੂੰ ਮੈਂ, ਚੰਗੇ ਦੁੱਧ ਵਾਲੀ ਝੋਟੀ ਆ। ਤੇ ਫਾਦਰ ਲੈਣ ਬਾਈ ਨੇ ਦੱਸ ਹੀ ਦਿੱਤਾ ਵੀ ਕੋਹੀਨੂਰ ਆ ਜਿਹੜਾ, ਕੋਹੀਨੂਰ ਦਾ ਰਿਜ਼ਲਟ ਬਹੁਤ ਟੌਪ ਦੇ ਨੇ। ਅੱਲੇ ਆ ਬਾਈ ਐਨ ਸਿਰਫ ਤੇ ਸਿਰਫ ਇੱਕ ਸਾਲ ਦੀ ਉਮਰ ਆ, ਜਦੋਂ ਤੱਕ ਇਹਨੇ ਦੋਆਂ ਸਾਲਾਂ ਦਾ ਹੋਣਾ, ਮੰਨ ਲਓ ਵੀ ਅਡਲਟ ਝੋਟਿਆਂ ਜਿੱਡਾ ਕੱਦ ਕਰ ਜੂਗਾ ਵੱਡਾ, ਨਾਲੇ ਮੋਟਾ ਨਹੀਂ ਹੈਗਾ ਕਿਸੇ ਵੀ ਪੱਖ ਤੋਂ, ਮਜ਼ਬੂਤ ਢਾਂਚੇ ਦਾ ਆ ਗਿਆ ਹਰੇਕ ਸਾਈਡ ਤੋਂ।
ਇਹਦਾ ਤਾਂ ਕੋਈ ਜਵਾਬ ਹੀ ਨਹੀਂ ਹੈਗਾ ਜੀ ਇਹਦਾ ਕੱਟੇ ਦਾ ਤਾਂ ਕੋਈ।
ਇਹਦਾ ਬਾਈ ਕਹਿੰਦਾ ਲੈਣਾ ਫਿਕਸ ਜਾਂ ਤੀਹ ਹਜ਼ਾਰ ਰੁਪਈਆ। ਇਹ ਬਾਈ ਕਹਿੰਦਾ ਤੀਹ ਹਜ਼ਾਰ ਦਾ ਦੇਣਾ, ਤੇ ਆ ਬੂਰਾ ਬਾਈ ਸੱਤਰ ਦਾ, ਤੇ ਉਹ ਕੱਟੀ ਬਾਈ ਕਹਿੰਦਾ ਦੇਣੀ ਆ ਗਿਆਰਾਂ ਹਜ਼ਾਰ ਦੀ।
ਹਾਂਜੀ ਹਾਂਜੀ, ਗਿਆਰਾਂ ਹਜ਼ਾਰ ਦੀ।
ਰੇਟ ਤਿੰਨੇ ਪਸ਼ੂਆਂ ਦੇ ਫਿਕਸ ਨੇ। ਨੰਬਰ ਬੋਲ ਦਿਓ ਜੀ।
ਬਾਹਠ ਤਿੰਨ ਸੌ ਨੱਬੇ ਤਰਵੰਜਾ ਸੱਤ ਸੌ ਬਿਆਲੀ
ਹਾਂਜੀ, ਬਾਹਠ ਤਿੰਨ ਸੌ ਨੱਬੇ ਤਰਵੰਜਾ ਸੱਤ ਸੌ ਬਿਆਲੀ ਬਾਈ ਦਾ ਆ ਗਿਆ ਸੱਜਣੋ ਨੰਬਰ।
ਸੱਤ ਸੌ ਬਿਆਲੀ
ਪਿੰਡ ਆ ਗਿਆ ਦੁੱਗਾ, ਤਹਿਸੀਲ ਤੇ ਜ਼ਿਲ੍ਹਾ ਆ ਗਿਆ ਸੰਗਰੂਰ।
ਦੁੱਗਾ ਸੰਗਰੂਰ।
ਪਸ਼ੂ ਤਿੰਨ ਦਿਖਾਤੇ, ਤਿੰਨੇ ਟੌਪ ਕੁਆਲਿਟੀ ਦੇ ਦਿਖਾਤੇ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।